ਘਾਟ ਹੈ ਬਹੁਤਾਤ ਨਗਰ ਤੋਂ ਬਾਹਰ-ਬਾਹਰ ਬਣਾਏ ਜਾਂਦੇ ਆ, ਤੇ ਇਸ ਨਗਰ ਦਾ ਸ਼ਮਸ਼ਾਨ ਘਾਟ ਵੀ ਨਗਰ ਤੋਂ ਬਾਹਰ-ਬਾਹਰ। ਤੇ ਮਰਦਾਨਾ ਜਾਂਦਾ ਜਾਂਦਾ ਸ਼ਮਸ਼ਾਨ ਘਾਟ ਨੂੰ ਉਤਰਿਆ। ਚੱਲੀਏ ਤੇ ਸਹੀ। ਆਪਾਂ ਕਹਾਂਗੇ ਇੱਥੇ ਕੀ ਦੇਖਣ ਵਾਲਾ, ਛੇ ਛੇ ਲੰਘ ਚੱਲੋ। ਜਿਸ ਸਮੇਂ ਗਿਆ ਤੇ ਗੁਰਮੁਖੋ ਇੱਕ ਲਿਸਟ ਲੱਗੀ ਹੋਈ ਆ, ਨਾਮ ਲਿਖਿਆ ਤੇ ਅੱਗੇ ਉਮਰਾਂ ਲਿਖੀਆਂ ਹੋਈਆਂ, ਇਹ 2 ਸਾਲ, ਇਹ 3, ਇਹ 5, ਇਹ 6। ਇਸ ਸੂਚੀ ਨੂੰ ਵੇਖਦਿਆਂ ਵੇਖਦਿਆਂ ਨੇਤਰਾਂ ਚੋਂ ਨੀਰ ਵਗਣ ਲੱਗ ਗਿਆ। ਹੱਦ ਹੋ ਗਈ, ਇਸ ਨਗਰ ਵਿੱਚ ਕੋਈ ਬਜ਼ੁਰਗ ਅਵਸਥਾ 'ਚ ਜਾਂਦਾ ਹੀ ਨਹੀਂ। 21-22 ਸਾਲ ਤੋਂ ਉਮਰ ਗੁਰਮੁਖੋ ਵੱਧ ਨਹੀਂ ਹੈ ਇਸ ਸੂਚੀ ਦੇ ਵਿੱਚ, ਨੌਜਵਾਨ ਹੀ ਚਲੇ ਜਾਂਦੇ ਆ। ਨਗਰ 'ਚ ਮੈਂ ਬਾਅਦ 'ਚ ਜਾਊਂ, ਪਹਿਲਾਂ ਮੈਂ ਬਾਪੂ ਨਾਨਕ ਨੂੰ ਪੁੱਛਾਂ ਜਾ ਕੇ ਵੀ ਬਾਬਾ ਜੀ ਇਹ ਕੀ ਭਾਣਾ? ਤੁਸੀਂ ਤੇ ਅੰਤਰਜਾਮੀ ਹੋ, ਸਰਵੱਗ ਹੋ, ਤੁਸੀਂ ਤੇ ਹਰ ਸਮੇਂ ਹਰ ਜਗ੍ਹਾ ਬਿਰਾਜਮਾਨ ਹੋ, ਤੇ ਤੁਸੀਂ ਤਰਸ ਕਰਕੇ ਮੈਨੂੰ ਦੱਸੋ। ਤੇ ਆਣ ਕੇ ਸਵਾਲ ਕੀਤਾ, ਮਹਾਰਾਜ ਇਹ ਕੀ ਕੌਤਕ ਆ? ਤੇ ਰਹਿਮਤਾਂ ਦਾ ਦਾਤਾ ਮੁਸਕਰਾ ਕੇ ਕਹਿੰਦਾ, ਮਰਦਾਨੇ ਜੇ ਸਵਾਲ ਦਾ ਜਵਾਬ ਚਾਹੀਦਾ ਤੇ ਤੈਨੂੰ ਉਸੇ ਨਗਰ ਵਿੱਚ ਜਾਣਾ ਪੈਣਾ, ਉੱਥੋਂ ਤੈਨੂੰ ਇਹ ਜਵਾਬ ਮਿਲੂ। ਤੇ ਹੁਣ ਅੰਮ੍ਰਿਤ ਵੇਲੇ ਦਾ ਜੇ ਗੁਰਮੁਖੋ ਸੂਰਜ ਉਦੇ ਹੋ ਰਿਹਾ ਵਾ, ਤੇ ਕਾਹਲ ਕਦਮਾਂ ਦੇ ਨਾਲ ਜਿਸ ਸਮੇਂ ਗਿਆ ਤੇ ਉਹ ਸਾਹਮਣੇ ਧਰਮਸ਼ਾਲ ਦੇ ਅੰਦਰ ਚਿੱਟਿਆਂ ਦਾੜਿਆਂ ਵਾਲਿਆਂ ਦੇ ਗੁਰਮੁਖੋ ਚੌਂਕੜੇ ਲੱਗੇ ਹੋਏ ਆ ਤੇ ਰੱਬ ਦੀ ਇਬਾਦਤ ਵਿੱਚ ਜੁਟੇ ਹੋਏ ਆ। ਬੈਠ ਕੇ ਆਨੰਦ ਮਾਣਿਆ, ਸਮਾਪਤੀ ਹੋਈ ਤੇ ਆਏ ਹੋਏ ਇਸ ਅਜਨਬੀ ਫਕੀਰ ਨੂੰ ਪੁੱਛਦੇ ਆ, ਫਕੀਰ ਜੀ, ਭਾਈ ਸਾਹਿਬ ਭਾਈ ਮਰਦਾਨਾ ਜੀ ਕਿੱਥੋਂ ਆਏ, ਜਲ ਪਾਣੀ ਛਕੋ। ਤੇ ਮਰਦਾਨਾ ਕਹਿੰਦਾ ਵੀ ਜਲ ਪਾਣੀ ਬਾਅਦ ਚ ਛਕਾਂਗੇ, ਪਹਿਲਾਂ ਮੈਨੂੰ ਇਉਂ ਦੱਸੋ, ਇੱਥੇ ਤੁਸੀਂ ਚਿੱਟਿਆਂ ਦਾੜਿਆਂ ਵਾਲੇ ਬੈਠੇ ਹੋ, ਸ਼ਮਸ਼ਾਨ ਘਾਟ ਹੈ ਤੁਹਾਡੇ 21-22 ਸਾਲ ਤੋਂ ਉੱਪਰ ਆਰਵਲਾ ਨਹੀਂ ਹੈ, ਇਹਦੇ ਵਿੱਚ ਰਮਜ ਕੀ ਹੈ, ਭੇਦ ਕੀ ਆ? ਫਕੀਰ ਸਾਈਂ, ਅਸੀਂ ਐਸ ਉਮਰ ਨੂੰ ਉਮਰ ਹੀ ਨਹੀਂ ਗਿਣਦੇ। ਕਿਉਂ ਜੀ? ਫਕੀਰ ਸਾਈਂ, ਉਮਰ ਉਹੀਓ ਆ, ਸਾਈ ਘੜੀ ਸੁਲੱਖਣੀ ਸੁਹ ਨਾਲ ਵਿਹਾਵੈ। ਉਮਰ ਉਹ ਹੁੰਦੀ ਆ ਜਿਹੜੀ ਆਪਣੇ ਪਤੀ ਪ੍ਰਮਾਤਮਾ ਦੇ ਚਰਨਾਂ ਦੇ ਵਿੱਚ ਉਹਦੀ ਯਾਦ ਵਿੱਚ ਗੁਜ਼ਰੇ।